ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਵਿਸ਼ੇ ਜੋ ਗੁਰਬਾਣੀ ਦੇ ਵਿੱਚ ਦਰਜ ਕੀਤੇ ਹਨ, ਉਹਨਾਂ ਵਿਸ਼ਿਆਂ ਦੇ ਸ਼ਬਦੀ ਅਰਥ, ਕਿ ਉਹਨਾਂ ਦਾ ਅਰਥ ਕੀ ਹੈ। ਜਿਸ ਤਰ੍ਹਾਂ ਗੁਰੂ ਮਹਾਰਾਜ ਜੀਆਂ ਨੇ, ਫਰਜ਼ ਕਰੀਏ ਆਪਾਂ ਇੱਕ ਉਦਾਹਰਨ ਲਈਏ, ਗੁਰੂ ਮਹਾਰਾਜ ਜੀਆਂ ਨੇ ਇੱਕ ਸ਼ਬਦ ਵਰਤਿਆ ਹੈ ਗੁਰਬਾਣੀ ਦੇ ਅੰਦਰ ਪਰਮੇਸ਼ਰ, ਇੱਕ ਸ਼ਬਦ ਵਰਤਿਆ ਹੈ ਗਿਆਨ, ਇੱਕ ਸ਼ਬਦ ਵਰਤਿਆ ਹੈ ਧਿਆਨ, ਇੱਕ ਸ਼ਬਦ ਮਹਾਰਾਜ ਜੀਆਂ ਨੇ ਵਰਤਿਆ ਹੈ ਜਤੀ, ਸਤੀ, ਸੰਤੋਖੀ, ਦੇਵਤੇ। ਸੋ ਇਹਨਾਂ ਸ਼ਬਦਾਂ ਦਾ ਅਰਥ ਕੀ ਹੈ, ਇਹਨਾਂ ਸ਼ਬਦਾਂ ਦਾ ਮਨੋਰਥ ਕੀ ਹੈ? ਤੋ ਸਾਧ ਸੰਗਤ ਜੀ, ਅੱਜ ਤੋਂ ਆਪਾਂ ਹਰ ਰੋਜ਼ ਘੱਟ ਤੋਂ ਘੱਟ ਇੱਕ ਸ਼ਬਦ ਦੇ ਬਾਰੇ ਦੇ ਵਿੱਚ ਵਿਚਾਰ ਆਪ ਜੀ ਦੇ ਨਾਲ ਸੰਗਤਾਂ ਦੇ ਸਨਮੁਖ ਕਰਨੀ ਸ਼ੁਰੂ ਕਰ ਰਹੇ ਹਾਂ। ਸੋ ਆਪ ਜੀ ਸੰਗਤ ਨੇ ਕਿਰਪਾ ਕਰਕੇ ਪਿਆਰ ਦੇਣਾ, ਆਪ ਜੀ ਸੰਗਤ ਨੇ ਕਿਰਪਾਲਤਾ ਕਰਕੇ ਇਹਨਾਂ ਸ਼ਬਦਾਂ ਨੂੰ ਜਿੱਥੇ ਆਪ ਸੁਣਨਾ ਹੈ, ਉੱਥੇ ਹੀ ਸਾਧ ਸੰਗਤ ਜੀ ਇਸ ਨੂੰ ਵੱਧ ਤੋਂ ਵੱਧ ਅੱਗੇ ਸੰਗਤਾਂ ਤੱਕ ਪਹੁੰਚਾਉਣ ਦੀ ਸੇਵਾ ਵੀ ਕਰਨੀ ਹੈ। ਇਹ ਸੇਵਾ ਖਾਲਸਾ ਪੰਥ ਦੀ ਸੇਵਾ ਹੈ, ਇਹ ਸੇਵਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਸੇਵਾ ਹੈ, ਇਹ ਸੇਵਾ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਸੇਵਾ ਹੈ, ਇਹ ਸੇਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਸੇਵਾ ਹੈ। ਸੋ ਆਓ, ਸਭ ਤੋਂ ਵਡੇਰਾ ਸ਼ਬਦ, ਸਭ ਤੋਂ ਸਰਬੋਤਮ ਸ਼ਬਦ ਜਿਹੜਾ ਗੁਰੂ ਪਾਤਸ਼ਾਹ ਜੀਆਂ ਨੇ ਵਰਤਿਆ ਹੈ, ਉਹ ਹੈ ਪਰਮੇਸ਼ਰ, ਜਿਸ ਨੂੰ ਕੋਈ ਭਗਵਾਨ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਖੁਦਾ ਕਹਿੰਦਾ ਹੈ, ਕੋਈ ਕੁਝ ਤੇ ਕੋਈ ਕੁਝ। ਤੋ ਆਓ ਸਾਧ ਸੰਗਤ ਜੀ, ਅੱਜ ਜੋ ਪਹਿਲਾ ਬਚਨ ਆਪਾਂ ਸਰਵਣ ਕਰੀਏ ਉਹ ਹੈ ਪਰਮੇਸ਼ਰ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਪਰਮੇਸ਼ਵਰ ਜਾਂ ਪਰਮੇਸ਼ਰ। ਸੋ ਸਾਧ ਸੰਗਤ ਜੀ, ਜਿਸ ਨੇ ਆਪਣੀ ਸ਼ਕਤੀ ਨਾਲ ਸ੍ਰਿਸ਼ਟੀ ਦੀ ਰਚਨਾ ਕੀਤੀ ਤੇ ਰਚ ਕੇ ਸਭ ਦੀ ਪ੍ਰਤੀਪਾਲਣਾ ਕਰ ਰਿਹਾ ਹੈ ਤੇ ਸਦਾ ਹੀ ਉਸ ਦੀ ਸੰਭਾਲ ਕਰ ਰਿਹਾ ਹੈ, ਉਸ ਨੂੰ ਪਰਮੇਸ਼ਰ ਆਖਿਆ ਗਿਆ ਹੈ। ਉਸ ਦਾ ਨਾਮ ਪਰਮੇਸ਼ਰ ਹੈ। ਉਸ ਨਿਰੰਕਾਰ ਪੂਰਨ ਪਰਮਾਤਮਾ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ, ਕਿਉਂਕਿ ਜੋ ਚੀਜ਼ ਦੁਨੀਆ ਵਿੱਚ ਨਜ਼ਰ ਆ ਰਹੀ ਹੈ, ਕਰਤੇ ਤੋਂ ਬਿਨਾਂ ਕੋਈ ਵੀ ਨਹੀਂ ਹੈ। ਹਰ ਇੱਕ ਚੀਜ਼ ਦਾ ਕਰਤਾ ਹੁੰਦਾ ਹੈ, ਹਰ ਇੱਕ ਕਿਰਤ ਦਾ ਕਰਤਾ ਹੁੰਦਾ ਹੈ। ਜੈਸੇ ਘੜੇ ਦਾ ਕਰਤਾ ਘੁਮਿਆਰ ਹੈ ਤੇ ਬਿਨਾਂ ਘੁਮਿਆਰ ਤੋਂ ਘੜਾ ਬਣ ਨਹੀਂ ਸਕਦਾ। ਲੋਹੇ ਦੇ ਹਥਿਆਰ, ਰੰਬਾ, ਦਾਤਰੀ, ਤਲਵਾਰ ਆਦਿਕ ਦਾ ਕਰਤਾ ਲੁਹਾਰ ਹੈ। ਪੇਟੀਆਂ, ਸੰਦੂਕਾਂ ਆਦਿਕ ਦਾ ਕਰਤਾ ਤਰਖਾਣ ਹੈ।
ਤੋ ਇਸੇ ਤਰ੍ਹਾਂ ਰੇਲ ਦਾ ਇੰਜਣ, ਜਹਾਜ਼, ਨਹਿਰਾਂ ਆਦਿਕ, ਜੋ ਟੈਲੀਫੋਨ ਆਦਿਕ, ਸਾਰਾ ਕੁਝ ਇਹ ਮਨੁੱਖੀ ਦਿਮਾਗ ਦੀ ਕਾਢ ਹਨ। ਤੋ ਕਿਸੇ ਦੇ ਦਿਮਾਗ ਅਨੁਸਾਰ, ਉਹਦੇ ਚਲਾਏ ਹੋਏ ਤਰੀਕੇ ਅਨੁਸਾਰ ਇਹ ਸਾਰਾ ਕੁਝ ਕੰਮ ਕਰ ਰਿਹਾ ਹੈ। ਜਿਵੇਂ ਇਹਨਾਂ ਚੀਜ਼ਾਂ ਦਾ ਕੋਈ ਨਾ ਕੋਈ ਕਰਤਾ ਹੈ ਤੇ ਕਰਤੇ ਤੋਂ ਬਿਨਾਂ ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਤੈਸੇ ਹੀ ਸਾਰੀ ਸ੍ਰਿਸ਼ਟੀ ਦਾ ਕਰਤਾ ਪਰਮੇਸ਼ਰ ਹੈ ਤੇ ਉਸਨੇ ਆਪਣੀ ਸ਼ਕਤੀ ਨਾਲ ਹੀ ਸਾਰੀ ਰਚਨਾ ਪੈਦਾ ਕੀਤੀ ਹੈ। ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਦੱਸ ਰਹੇ ਹਨ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ, ਜਪਜੀ ਸਾਹਿਬ ਦੇ ਅੰਦਰ ਬਚਨ ਹੈ। ਕਿਉਂਕਿ ਉਸ ਵੱਡੀ ਤਾਕਤ ਵਾਲਾ ਤੇ ਉਹ ਪ੍ਰਮਾਤਮਾ ਉਸ ਦੇ ਇੱਕ ਵਾਕ ਨਾਲ ਹੀ ਅਥਵਾ ਹੁਕਮ ਨਾਲ ਹੀ ਸ੍ਰਿਸ਼ਟੀ ਦੀ ਉਸਨੇ ਰਚਨਾ ਕਰ ਦਿੱਤੀ ਹੈ। ਕਿਉਂਕਿ ਉਹ ਸਰਵੱਗ ਵਿਆਪਕ ਹੋਣੇ ਕਰਕੇ ਔਰ ਸਭ ਦਾ ਪਾਲਣਾ ਔਰ ਸ਼ਿੰਗਾਰ ਕਰਨੇ ਕਰਕੇ, ਸਭ ਤੋਂ ਵੱਡੀ ਸ਼ਕਤੀ ਵਾਲਾ ਹੋਣ ਕਰਕੇ ਉਸਨੇ ਸਭ ਤੋਂ ਵੱਡੀ ਰਚਨਾ ਕੀਤੀ ਹੈ। ਔਰ ਮਨੁੱਖ ਸਾਧ ਸੰਗਤ ਜੀ ਜੀਵ ਅਲਪੱਗ ਹੈ, ਇਸ ਕਰਕੇ ਉਸ ਦੀ ਸ਼ਕਤੀ ਵੀ ਥੋੜੀ ਹੈ ਤੇ ਉਸ ਦੀ ਰਚਨਾ ਵੀ ਥੋੜੀ ਹੈ। ਆਪਣੀ ਤਾਕਤ ਮੂਜਬ ਦਿਨੇ ਰਾਤ ਅਨੇਕ ਪ੍ਰਕਾਰ ਦੀ ਰਚਨਾ ਮਨੁੱਖ ਵੀ ਕਰਦਾ ਫਿਰਦਾ ਹੈ। ਸੋ ਪੂਰਨ ਸ਼ਕਤੀ ਵਾਲੇ ਪਰਮੇਸ਼ਰ ਨੇ ਕੁਦਰਤ ਦੁਆਰਾ ਸਭ ਕੁਝ ਰੱਖਿਆ ਹੈ। ਸੋ ਨਿਰੰਕਾਰ ਪ੍ਰਮਾਤਮਾ ਕੁਦਰਤ ਦੁਆਰਾ ਸਭ ਜਗ੍ਹਾ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਦੱਸਦੇ ਹਨ, ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ, ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ, ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਵਿਚਾਰ, ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ, ਕੁਦਰਤ ਨੇਕੀਆ ਕੁਦਰਤ ਵਧੀਆ, ਕੁਦਰਤ ਮਾਨ ਅਭਿਮਾਨ, ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਈ ਪਾਕ, ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੋ ਤਾਕ। ਆਸਾ ਜੀ ਦੀ ਵਾਰ ਦੇ ਅੰਦਰ ਇਹ ਸ਼ਬਦ ਹੈ। ਸੋ ਹਰ ਇੱਕ ਚੀਜ਼ ਦਾ ਕਰਤਾ ਹੋਣੇ ਕਰਕੇ ਹਰ ਇੱਕ ਚੀਜ਼ ਵਿੱਚ ਆਪ ਵਿਆਪਕ ਹੋ ਰਿਹਾ ਹੈ। ਜੈਸੇ ਗੁਰੂ ਜੀ ਦੱਸਦੇ ਹਨ, ਧਨਾਸਰੀ ਮਹੱਲਾ ਪਹਿਲਾ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਜਿਸ ਤਰ੍ਹਾਂ ਕਿਸੇ ਚੀਜ਼ ਦਾ ਕਰਤਾ ਚੀਜ਼ ਵਿੱਚ ਵਿਆਪਕ ਹੁੰਦਾ ਹੈ, ਤਿਸ ਦੀ ਤਾਕਤ ਹੀ ਉਸ ਵਿੱਚ ਕੰਮ ਕਰਦੀ ਹੈ। ਇਸੇ ਤਰ੍ਹਾਂ ਹਰ ਇੱਕ ਸਰੀਰ ਦੇ ਵਿੱਚ ਪਰਮੇਸ਼ਰ ਦੀ ਤਾਕਤ ਹੀ ਕੰਮ ਕਰ ਰਹੀ ਹੈ। ਉਸ ਦੀ ਤਾਕਤ ਨਾਲ ਹੀ ਅਸੀਂ ਤੁਰਦੇ ਹਾਂ, ਫਿਰਦੇ ਹਾਂ, ਖਾਂਦੇ ਪੀਂਦੇ, ਸੌਂਦੇ ਅਤੇ ਜਾਗਦੇ ਹਾਂ। ਜਿਸ ਤਰ੍ਹਾਂ ਗੌੜੀ ਰਾਗ ਅੰਦਰ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀਆਂ ਨੇ ਫਰਮਾਨ ਕੀਤਾ ਹੈ, ਕਾਠ ਕੀ ਪੁੱਤਰੀ ਕਹਾ ਕਰੈ ਬਪਰੀ, ਖਿਲਾਵਨ ਹਾਰੋ ਜਾਣੈ, ਜੈਸਾ ਭੇਖ ਕਰਾਵੇ ਬਾਜੀਗਰ, ਉਹ ਤੈਸੋ ਹੀ ਸਾਜ ਆਨੈ। ਭਾਵੇਂ ਕਰਤੇ ਦੀ ਰਚੀ ਹੋਈ ਕੁਦਰਤ ਕਿਸੇ ਸਮੇਂ ਨਾਸ਼ ਵੀ ਹੋ ਜਾਵੇ, ਪਰ ਕਰਤਾ ਆਪ ਫਿਰ ਵੀ ਅਟਲ ਹੈ। ਉਹ ਚੋਜੀ ਹੈ ਤੇ ਚੋਜ ਕਰ ਕਰਕੇ ਵੇਖਦਾ ਹੈ, ਤੇ ਉਸ ਦੀ ਰਚੀ ਹੋਈ ਕੁਦਰਤ ਉਹ ਜਦੋਂ ਪ੍ਰਲੈ ਹੁੰਦੀ ਹੈ, ਜਦੋਂ ਉਹ ਨਾਸ਼ ਹੁੰਦੀ ਹੈ, ਤੇ ਇਹ ਵੀ ਉਸ ਕਰਤੇ ਦਾ ਇੱਕ ਚੋਜ ਹੈ। ਪਾਤਸ਼ਾਹ ਬਾਣੀ ਅੰਦਰ ਗੌੜੀ ਰਾਗ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਹਿ ਰਹੇ ਹਨ, ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਸੋ ਸਾਧ ਸੰਗਤ ਜੀ, ਜਦੋਂ ਚਾਹੁੰਦਾ ਹੈ ਪਰਮੇਸ਼ਰ ਤਾਂ ਬਾਜੀਗਰ ਵਾਂਗੂ ਰਚਨਾ ਕਰ ਲੈਂਦਾ ਹੈ, ਜਦੋਂ ਚਾਹੁੰਦਾ ਹੈ ਉਸ ਨੂੰ ਸਮੇਟ ਦਿੰਦਾ ਹੈ। ਤੁਧ ਆਪੇ ਸਿਰਜ, ਉਹ ਆਪ ਹੀ ਸਿਰਜਦਾ ਹੈ, ਫੁਨ ਗੋਈ, ਆਪ ਹੀ ਉਸ ਨੂੰ ਖਤਮ ਕਰਦਾ ਹੈ। ਸੋਰਠ ਰਾਗ ਅੰਦਰ ਕਬੀਰ ਸਾਹਿਬ ਜੀਆਂ ਦਾ ਬਚਨ ਹੈ, ਬਾਜੀਗਰ ਡੰਕ ਬਜਾਈ ਸਭ ਖਲਕ ਤਮਾਸੇ ਆਈ, ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਸੋ ਵੱਖ-ਵੱਖ ਧਰਮਾਂ ਦੇ ਵਿਦਵਾਨ ਪੁਰਸ਼, ਸਤਪੁਰਸ਼ ਉਸ ਨੂੰ ਆਪੋ ਆਪਣੇ ਸ਼ਬਦਾਂ ਦੇ ਰਾਹੀਂ ਵੱਖ-ਵੱਖ ਤਰ੍ਹਾਂ ਨਾਲ ਬਿਆਨ ਕਰਦੇ ਹਨ। ਜਿਸ ਤਰ੍ਹਾਂ ਵੇਦਾਂਤ ਵਾਲੇ ਉਸ ਨੂੰ ਸਚਿਦਾਨੰਦ ਕਹਿੰਦੇ ਹਨ। ਵੇਦਾਂਤ ਵਾਲੇ ਪਰਮੇਸ਼ਰ ਨੂੰ ਸਚਿਦਾਨੰਦ ਕਹਿੰਦੇ ਹਨ। ਸਚਿਦਾਨੰਦ ਦਾ ਕੀ ਅਰਥ ਹੈ? ਸਤ ਚਿੱਤ ਆਨੰਦ ਸਰੂਪ, ਉਹ ਇਸ ਨੂੰ ਸਤ ਸਚਿਦਾਨੰਦ ਕਹਿੰਦੇ ਹਨ। ਸੋ ਉਸ ਤਰਲੋਕੀ ਦੇ ਮਾਲਕ ਦਾ ਨਾਮ ਪਰਮੇਸ਼ਰ, ਭਗਵਾਨ, ਅਕਾਲ ਪੁਰਖ ਵਾਹਿਗੁਰੂ ਹੈ। ਤਾਂ ਤੇ ਉਸ ਪ੍ਰਿਥੀਪਾਲ ਸੁਆਮੀ ਨੂੰ ਸਦਾ ਹੀ ਹਾਜ਼ਰ ਨਾਜ਼ਰ ਜਾਣਨਾ ਚਾਹੀਦਾ ਹੈ। ਸੋ ਕਿਸੇ ਵਿਦਵਾਨ ਪੁਰਸ਼ ਨੇ ਬੜੇ ਹੀ ਸੋਹਣੇ ਸ਼ਬਦ ਇਉਂ ਲਿਖੇ ਹਨ, ਰਚਨਾ ਤੇਰੀ ਦੀ ਸਿਫਤ ਕੀ ਕਰ ਸਕਾਂ, ਦ੍ਰਿਸ਼ਟ ਨਾ ਆਵੇ ਦ੍ਰਿਗਾਂ ਦੇ ਮੂਲ ਅੱਗੇ। ਰਚਨਾ ਤੇਰੀ ਦੀ ਸਿਫਤ ਕੀ ਕਰ ਸਕਾਂ, ਦ੍ਰਿਸ਼ਟ ਨਾ ਆਵੇ ਦ੍ਰਿਗਾਂ ਦੇ ਮੂਲ ਅੱਗੇ। ਕਿਧਰੇ ਸਿੰਧ ਖਾਰਾ ਹੈ ਬੇਅੰਤ ਰਚਿਆ, ਕਿਧਰੇ ਓਸ ਦੀ ਤਰਫ ਦਰਿਆ ਵਗੇ, ਕਿਧਰੇ ਸੂਰ ਸੱਸੀ ਚਲਦੇ ਨਜ਼ਰ ਆਵਣ। ਸੂਰ ਕਹੀਏ ਸੂਰਜ, ਸੱਸੀ ਕਹੀਏ ਸਾਧ ਸੰਗਤ ਜੀ ਚੰਦਰਮਾ। ਕਿਤੇ ਸੂਰ ਸੱਸੀ, ਇਹ ਬਚਨ ਮੈਂ ਤਾਂ ਉਲੱਥਾ ਕੀਤਾ ਹੈ ਤੇ ਕਈ ਅਲਪੱਗ ਜੀਵ ਆਪਣੇ ਵਿਚਾਰ ਮੁਤਾਬਕ ਸੱਸੀ ਸ਼ਬਦ ਉਹ ਕੋਈ ਕਿਸੇ ਹੋਰ ਦਾ ਨਾਮ ਨਾ ਸਮਝ ਜਾਣ। ਕਿਧਰੇ ਸੂਰ ਸੱਸੀ ਚਲਦੇ ਨਜ਼ਰ ਆਵਣ, ਕਿਧਰੇ ਉਡਗਨ ਵਿੱਚ ਆਕਾਸ਼ ਲੱਗੇ, ਕਿਧਰੇ ਰਚੇ ਹੈ ਖੰਡ ਅਤੇ ਦੀਪ ਸੋਹਣੇ, ਕਿਧਰੇ ਰਚੇ ਹੈ ਖੰਡ ਅਤੇ ਦੀਪ ਸੋਹਣੇ। ਇਹ ਤਾਂ ਦੁਨੀਆ ਸੁਹਾਵਣਾ ਬਾਗ ਲੱਗੇ, ਇਹ ਤਾਂ ਦੁਨੀਆ ਸੁਹਾਵਣਾ ਬਾਗ ਲੱਗੇ। ਸੋ ਸਾਧ ਸੰਗਤ ਜੀ, ਅੱਜ ਪਰਮੇਸ਼ਰ ਇਸ ਸ਼ਬਦ ਦੇ ਉੱਤੇ ਆਪਾਂ ਵਿਚਾਰ ਸਾਂਝ ਕੀਤੀ ਹੈ।
ਅਗਲਾ ਸ਼ਬਦ ਜੋ ਪਰਮੇਸ਼ਰ ਤੋਂ ਬਾਅਦ ਦੂਸਰੇ ਨੰਬਰ ਤੇ ਆਵਦਾ ਹੈ, ਉਹ ਹੈ ਸਾਧ ਸੰਗਤ ਜੀ ਗੁਰੂ। ਤੋਂ ਅਗਲੇ ਵਿਚਾਰ ਦੇ ਵਿੱਚ ਆਪਾਂ ਗੁਰੂ ਸ਼ਬਦ ਦੇ ਉੱਤੇ ਸਾਧ ਸੰਗਤ ਜੀ ਵਿਚਾਰਾਂ ਦੀ ਸਾਂਝ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਆਪ ਜੀ ਸੰਗਤ ਦਾ ਧੰਨਵਾਦ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।